ਜਿਹੜੀਆਂ ਮੱਝਾਂ ਭਾਵੇਂ ਦੀ ਗਾਵਾਂ ਹਨਾ, ਇਹ ਤੁਹਾਡੇ ਸੁਪਨੇ ਪੂਰੇ ਕਰ ਸਕਦੀਆਂ।
ਹਾਂਜੀ ਬਾਈ। ਹਾਂਜੀ, ਕਰੀ ਵੀ ਜਾਂਦੀਆਂ ਨੇ ਹੁਣ।
ਕਿਉਂਕਿ ਤੁਹਾਡੇ ਕੋਲੇ ਹਾਂ 10 ਦਿਨਾਂ।
10 ਦਿਨਾਂ 'ਚ 2 ਹਫ਼ਤੇ ਇੱਧਰ ਕੱਢ ਕੇ ਇੱਕ ਹਫ਼ਤਾ ਆਪਾਂ ਨੂੰ ਬਚ ਜਾਂਦਾ ਹੈ।
ਅੱਛਾ, 2 ਹਫ਼ਤੇ ਮਤਲਬ ਕੱਢ ਦਈਏ ਆਪਾਂ ਖਰਚੇ ਦੇ, ਤੇ ਜਿਹੜਾ ਇੱਕ ਹਫ਼ਤਾ ਯਾਨੀ ਕਿ ਉਹੀ 34-35 ਹਜ਼ਾਰ ਬਚ ਜਾਂਦਾ ਇੰਨੇ ਪਸ਼ੂਆਂ 'ਚ।
ਹਾਂ ਹਾਂ, ਬਚ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ। ਅੱਜ ਪਹੁੰਚੇ ਸੀਗੇ ਪਿੰਡ ਅਸੀਂ ਰੱਲੇ ਤੇ ਕੋਮਲ ਕੋਲੇ, ਤੇ ਕੋਮਲ ਉਹ ਨੌਜਵਾਨ ਹੈ ਤੇ ਹਜੇ ਤਕਰੀਬਨ ਉਮਰ ਤਾਂ ਇਹਦੀ 22-23 ਸਾਲ ਦੀ ਹੋਊਗੀ, ਪਰ ਡੈਰੀ ਫਾਰਮ ਦੇ ਵਿੱਚ ਵਧੀਆ ਇਹ ਮਤਲਬ ਇੱਕ ਕਾਮਯਾਬ ਹੈ, ਕਿਉਂਕਿ ਇਹ ਘਰ ਦੀ ਬਰੀਡ ਤੋਂ ਹੌਲੀ ਹੌਲੀ ਕਰਦਾ ਕਰਦਾ ਨਗ ਵਧਾਉਣ ਦੇ ਨਾਲ ਨਾਲ ਆਪਦੀ ਆਮਦਨ ਵੀ ਇਹ ਵਧਾਉਂਦਾ ਗਿਆ, ਨਾਲ ਨਾਲ ਘਰ ਦੇ ਕੰਮ ਕਰਾਉਂਦਾ ਰਿਹਾ ਖੇਤੀ ਦੇ, ਤੇ ਨਾਲ ਨਾਲ ਜਿਹਨੂੰ ਸਹਾਇਕ ਧੰਦੇ ਕਹਿੰਦੇ ਆ ਉਹਦੇ ਬੇਸ ਤੇ ਇਹਨੇ ਪਸ਼ੂਆਂ ਦਾ ਕੰਮ ਸ਼ੁਰੂ ਕੀਤਾ। ਅੱਜ ਪਸ਼ੂਆਂ ਦਾ ਇਹਨੇ ਇੰਨਾ ਕੁ ਕਰੇਜ ਆ ਤੇ ਪੂਰਾ ਵਧੀਆ ਕਾਮਯਾਬ ਬੰਦਾ ਹੈ। ਪਸ਼ੂਆਂ ਦੇ ਹਰ ਥਾਂ ਦੇ ਉੱਤੇ ਜਾਣਾ, ਮਤਲਬ ਕਰਨਾ, ਹਿੱਸਾ ਲੈਣਾ, ਸਾਡੇ ਨਾਲ ਵੀ ਜੁੜਿਆ ਵਾ ਸਾਡੇ ਸਾਥ ਜਿਹਨੂੰ ਕਹਿ ਦਈਏ। ਤੇ ਕੋਮਲ ਕੀ ਹਾਲ ਆ ਹੋਰ ਬਾਈ?
ਵਧੀਆ ਵੀਰੇ।
ਹੋਰ ਠੀਕ ਹੈ?
ਹਾਂਜੀ ਵੀਰੇ।
ਤੇ ਆਜੋ ਇੱਧਰ ਦੇਖ ਲਈਏ।
ਪਹਿਲਾਂ ਤੁਹਾਡਾ ਜੀ ਆਇਆਂ ਨੂੰ।
ਧੰਨਵਾਦ ਕੋਮਲ ਵੀਰੇ। ਕੋਮਲ, ਜੇ ਹੁਣ ਆਪਾਂ ਗੱਲ ਕਰੀਏ ਵੀ ਹੁਣ ਕਿੰਨੇ ਨੇ ਆ ਬਾਈ?
ਆਪਣੇ ਕੋਲੇ 16 17 ਹੈਗੇ।
16 17 ਹੈਗੇ ਆ। ਦੁੱਧ ਤੇ ਕਿੰਨੇ ਆ ਹੁਣ?
ਹਾਂ, ਹੁਣ ਦੁੱਧ ਤੇ ਤਾਂ 4 5 ਆ, ਬਾਕੀ ਡਰਾਈ ਹੋਈ ਜਾਂਦੀ।
ਬਾਕੀ ਡਰਾਈ ਹੋਈ ਜਾਂਦੇ ਆ, ਠੀਕ ਆ। ਤੇ ਗਾਵਾਂ ਕਿੰਨੀਆਂ ਤੇਰੇ ਕੋਲੇ ਹੁਣ?
ਗਾਵਾਂ ਹੁਣ ਆਪਣੇ ਕੋਲੇ 6 ਤੇ 2 ਵੱਛੀਆਂ ਨੇ, 8 ਹੋ ਗਈਆਂ।
ਅੱਛਾ, 8 ਹੋ ਗਈਆਂ ਮਤਲਬ। ਤੇ ਮੱਝਾਂ
ਮੱਝਾਂ ਆਪਣੇ ਕੋਲੇ 3 ਤੇ ਬਾਕੀ ਆਪਣੇ ਕੋਲੇ ਝੋਟੀਆਂ ਹੋ ਗਈਆਂ 4।
4 ਝੋਟੀਆਂ ਹੋ ਗਈਆਂ, 7 ਹੋ ਗਏ ਜਾਣੀ ਕਿ।
ਹਾਂਜੀ ਵੀਰੇ।
ਚੱਲ ਨਗਣ ਦਾ ਵਧੀਆ ਨਾ ਜਦੋਂ ਆਪਾਂ ਮਿਹਨਤ ਕਰਦੇ ਹਾਂ ਨਾ ਬਾਈ, ਤੇ ਇਹੀ ਚੀਜ਼ ਸਭ ਤੋਂ ਵੱਡੀ ਹੁੰਦੀ ਆ, ਮਿਹਨਤ ਆ ਜਿਹੜੀ, ਮਿਹਨਤ ਕਰਦੇ ਰਹੋ, ਮਿਹਨਤ ਇੱਕ ਦਿਨ ਤੁਹਾਨੂੰ ਉਹ ਮੁਕਾਮ ਤੇ ਲਈ ਜਾਣਾ ਤਾਂ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਆ।
ਹਾਂਜੀ। ਹਾਂਜੀ।
ਤੁਹਾਡੇ ਜਿਹੜੇ ਸੁਪਨੇ ਪੂਰੇ ਕਰਨ ਵਾਲੀਆਂ, ਮੈਂ ਇੱਕ ਤੈਨੂੰ ਯਕੀਨ ਦੇ ਨਾਲ ਕਹਿ ਸਕਦਾ ਵੀ ਇਹ ਜਿਹੜੀਆਂ ਮੱਝਾਂ ਭਾਵੇਂ ਦੀ ਗਾਵਾਂ ਹਨਾ, ਇਹ ਤੁਹਾਡੇ ਸੁਪਨੇ ਪੂਰੇ ਕਰ ਸਕਦੀਆਂ, ਕਿਉਂਕਿ ਤੁਹਾਡੇ ਕੋਲੇ ਹਾਂ ਪੈਸਾ ਆਪਣੇ ਕੋਲੇ ਜ਼ਿਮੀਂਦਾਰ ਕੋਲੇ ਡੇਲੀ ਆਉਣਾ ਚਾਹੀਦਾ, ਘਰ ਜਿਵੇਂ ਚੱਲਣਾ ਚਾਹੀਦਾ, ਥੋੜਾ ਬਹੁਤਾ ਬਚਣਾ ਚਾਹੀਦਾ, ਫੇਰ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ, ਕਰੀ ਵੀ ਜਾਂਦੀਆਂ ਨੇ ਹੁਣ। ਹਾਂਜੀ। ਹਾਂਜੀ। ਹਾਂਜੀ ਵੀਰੇ।
ਤੇ ਜੇ ਆਪਾਂ ਗੱਲ ਕਰੀਏ ਮੱਝਾਂ ਕੋਮਲ ਤੇਰੇ ਕੋਲੇ ਜਿਹੜੀਆਂ ਆਪਣੇ ਕੋਲੇ, ਆਜੋ ਨਾਲੇ ਦਿਖਾਉਂਦੇ ਜਾਂਦੇ ਆ ਨਾ ਆਪਾਂ, ਨਾਲੇ ਤੁਰੇ ਜਾਂਦੇ ਆ। ਤੇ ਇਹ ਗਾਵਾਂ ਕਿੰਨੇ ਕੁ ਦੁੱਧ ਵਾਲੀਆਂ ਰੱਖਣਾ?
ਗਾਵਾਂ ਆਪਣੇ ਕੋਲੇ 22 ਤੋਂ 25 ਲੀਟਰ ਵਾਲੀਆਂ ਨੇ।
ਠੀਕ ਹੈ।
ਹਾਂਜੀ।
ਤੇ 2-4 ਜਰਸੀ ਵੀ ਹੈ ਵਿੱਚ ਹਨਾ, ਠੀਕ ਆ।
ਹਾਂਜੀ।
ਉਹ ਅੰਦਰ ਖੜੀਆਂ ਸੀ ਦੋ, ਉਹ ਵੀ ਚੰਗੀਆਂ ਤੇਰੀਆਂ?
ਹਾਂ, ਉਹ ਵੱਧ ਚੰਗੀਆਂ ਆ ਜਾਂਦੀਆਂ।
ਉਹ ਜ਼ਿਆਦਾ ਚੰਗੀਆਂ, ਉਹਨਾਂ ਦੀ ਦੇਖਭਾਲ ਅੱਡ ਕਰਦਾ,
ਹਾਂਜੀ। ਨਹੀਂ, ਉਹ ਥੋੜੀਆਂ ਜਿਹੀਆਂ ਖੋਲਣ ਵੇਲੇ ਦਿੱਕਤ ਪਾਉਂਦੀਆਂ ਨੇ, ਉਹ ਪਰਮਾਨੈਂਟ ਰੱਖੀਆਂ।
ਦਿੱਕਤ ਪਾਉਂਦੀਆਂ, ਠੀਕ ਹੈ। ਤੇ ਕਿੰਨੇ ਸੀਗੇ ਪਹਿਲਾਂ ਤੇਰੇ ਕੋਲ, ਕਿੰਨਿਆਂ ਤੋਂ ਹੁਣ ਵਧਾਇਆ ਤੂੰ ਫਾਰਮ ਇੱਕੇ ਦਾ?
ਇਹ ਆਪਣੇ ਕੋਲੇ ਹੈਗੇ ਸੀ ਪਹਿਲਾਂ, ਆਪਾਂ ਵੱਛੀਆਂ ਲੈ ਲਈਆਂ ਸੀ 2021 ਚ।
ਅੱਛਾ, 21 ਚ,
ਉਦੋਂ ਬਾਅਦ ਹੌਲੀ ਹੌਲੀ ਬਸ ਉਹ ਤਿਆਰ ਕਰ ਲਈਆਂ ਸਾਲ ਦੇ ਵਿੱਚ ਵਿੱਚ ਤੇ ਉਹ ਹੋ ਗਈਆਂ,
ਹਾਂ ਆਏ। ਅੱਛਾ, ਫੇਰ ਮਤਲਬ ਇਹ ਬਣੀ ਗਈਆਂ, ਠੀਕ ਹੈ।
ਬਣੀ ਗਈਆਂ। ਹਾਂ,
ਤਾਂ ਇਹ ਝੋਟੀ ਬਈ,
ਇਹ ਕੋਹਿਨੂਰ ਦੀ ਆ ਗਈ ਲక్ష్ਮੀ ਡੇਅਰੀ ਫਾਰਮ।
ਠੀਕ ਹੈ। ਇਹ ਪਹਿਲਾਂ ਸੂਈ ਵੀ ਸੀ?
ਇਹ ਪਹਿਲਾਂ ਦੋ ਦੰਦ, ਹੁਣ ਦੁਬਾਰੇ 6 ਮਹੀਨੇ ਦੀ ਗੱਭਣ।
ਦੋ ਦੰਦ ਹਜੇ ਵੀ?
ਨਾ, ਹੁਣ ਤਾਂ 4 ਹੋ ਗਈ।
ਅੱਛਾ, ਹੁਣ ਤਾਂ 4 ਹੋ ਗਈ, ਦੋ ਦੰਦ ਸੂਪੀ ਸੀ ਜਾਣੀ ਕਿ।
ਹਾਂਜੀ।
ਤੇ ਦੁੱਧ ਕਿੰਨਾ ਦਿੱਤਾ ਸੀ ਕੋਮਲ ਨੇ?
ਇਹਨੇ 12 13 ਕੱਢਤਾ ਸੀ ਆਪਣੇ ਕੋਲੇ।
ਇਹਦਾ ਥਣ ਥੁਣ ਵੀ ਸੋਹਣਾ ਹਨਾ।
ਹਾਂਜੀ।
ਚਲ ਹੁਣ ਤਾਂ ਤੂੰ ਕਹਿਣਾ ਵੀ ਦੁਬਾਰੇ ਡਰਾਈ ਹੋ ਗਈ ਉਹ।
ਹੁਣ ਤਾਂ ਡਰਾਈ ਬਸ ਇੱਕ ਟਾਈਮ ਹੀ ਚੋਈ ਜਾਂਦੇ ਆਪਾਂ।
ਅੱਛਾ, ਇੱਕ ਟੋਮੀ ਟਾਈਮ ਚ ਹੋਣੇ ਆ, ਠੀਕ ਹੈ।
ਹਾਂਜੀ।
ਤਾਂ ਉਦੋਂ ਬਾਅਦ ਕਮਲ ਇਹ ਮੱਝ ਆ ਤੇਰੀ?
ਇਹ ਮੱਝ ਆਪਣੀ ਘਰੋਂ ਆ ਗਈ।
ਅੱਛਾ, ਘਰ ਦੀ ਮੱਝ ਹੀ ਹੈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦਿੰਦੀ ਹੈ ਬਈ?
ਇਹ 14 ਤੇ ਚੱਲਦੀ ਆਪਣੇ ਕੋਲ।
14 ਕਿਲੋ ਤੇ। ਹੁਣ ਸੂਈ ਵੀ ਹੈ ਇਹ?
ਇਹ ਵੀ ਡਰਾਈ ਆ, ਇਹ ਇਸੇ ਦੀ ਮਾਂ ਆ ਗਈ।
ਓਕੇ, ਇਸੇ ਦੀ ਮਾਂ ਆ ਗਈ।
ਹਾਂ,
ਇਹ ਜਾਣੀ ਕਿ ਹੁਣ ਜ਼ਿਆਦਾ ਡਰਾਈ ਕਰੀ ਜਾਂਦਾ।
ਇਹ ਦੋਨੇ ਇਕੱਠੀਆਂ ਸੂਣਾ ਇਹਨਾਂ ਨੇ, ਮੇਲੇ ਵੇਲੇ ਸੂਣਾ।
ਓਕੇ, ਠੀਕ ਹੈ। ਤੇ ਉਦੋਂ ਬਾਅਦ ਜੇ ਗੱਲ ਕਰੀਏ ਆਪਾਂ ਇਹ ਨੀਲੀ ਰਾਵੀ ਦੀ,
ਇਹ ਆਪਣੀ ਆ ਗਈ 16 17 ਵਾਲੀ।
16 17 ਵਾਲੀ, ਤੇ ਇਹ ਵੀ ਡਰਾਈ ਹੈ?
ਹਾਂਜੀ, ਇਹ ਐਕਟੀ ਥੋੜੀ ਜਿਹੀ ਬਣਨ ਚ ਦਿੱਕਤ ਪਾ ਗਈ ਆਪਾਂ ਨੂੰ, ਐਕਟੀ ਲੇਟ ਹੋ ਗਈ, ਦੁੱਧ ਹਜੇ ਵੀ ਦੇਈ ਜਾਂਦੀ ਆ।
ਅੱਛਾ, ਦੁੱਧ ਹਜੇ ਵੀ ਦੇਈ ਜਾਂਦੀ ਹੈ
ਹਾਂ, ਹੁਣ ਵੀ ਹੈਗਾ ਇਹਦੇ ਥੱਲੇ 6-7 ਕਿਲੋ।
6-7 ਕਿਲੋ। ਤੇ ਸੱਜਰ ਕਿੰਨਾ ਦੇ ਜਾਂਦੀ ਹੈ?
ਸੱਜਰ ਤੇ ਵਗ ਜਾਂਦੀ ਆ 17 ਤੇ।
17 ਕਿਲੋ ਦੇ।
ਹਾਂਜੀ।
ਠੀਕ ਹੈ, ਨਹੀਂ ਵਧੀਆ ਗੱਲ ਹੈ। ਤੇ ਆਹ ਕੱਟਾ ਉਹੀ ਆ ਗਿਆ ਆਪਣੇ ਵਾਲਾ ਹਨਾ।
ਹਾਂਜੀ ਵੀਰੇ।
ਇਹ ਤੇ ਜਿਹੜਾ ਬਾਪ ਬਹੁਤ ਜ਼ਿਆਦਾ ਚੰਗਾ ਸੀਗਾ ਹਨਾ, ਇੱਕ ਤਰ੍ਹਾਂ ਬਲੱਡ ਵੱਖਰਾ ਬਲੱਡ ਹੈ, ਇੰਪੋਰਟ ਬਲੱਡ ਕਹਿ ਸਕਦੇ ਆ ਇਹਦਾ, ਮਤਲਬ ਚੰਗਾ ਬਲੱਡ ਹੈ ਇਹਦੇ ਚ ਬਾਈ।
ਹਾਂਜੀ। ਹਾਂਜੀ। ਹਾਂਜੀ।
ਤੇ ਮਾਂ ਇਹਦੀ ਹੈਗੀ ਆ ਪਹਿਲਣ ਜਿਹੜੀ ਬਿਰਕ 570 ਦੀ, ਤੇ ਨਾਨੀ ਇਹਦੀ ਹੈਗੀ ਆ ਬਸੰਤੀ। ਬਸੰਤੀ ਉਹ ਮੱਝ ਆ ਜਿਹੜੀ 2019 ਤੋਂ ਲਗਾਤਾਰ ਜਿੱਤਦੀ ਆਈ, 2021 22 ਤੱਕ, ਮਤਲਬ ਉਦੋਂ ਨੰਬਰ ਮਗਰ ਹਟ ਗਏ ਪੰਜਵੇਂ ਛੇਵੇਂ ਤੇ, ਨਹੀਂ ਉਦੋਂ ਪਹਿਲਾਂ ਮੂਹਰਲੇ ਨੰਬਰਾਂ ਤੇ ਵਧੀਆ ਤੇ ਰਹੀਆਂ। ਤੇ ਕਾਫੀ ਇਹਦੀ ਨਾਨੀ ਨੇ ਜਿਹੜੀ ਨੇ ਇੱਕ ਸਾਲ ਦੇ ਵਿੱਚ 3-4 ਮਹੀਨਿਆਂ ਦੀ ਗੱਭਣ ਹੁੰਦੀ ਤੱਕ ਇਹਨੇ ਮੇਲੇ ਲੜੇ ਆ ਕਮਲ, ਇਹਦੀ ਨਾਨੀ ਨੇ।
ਹਾਂਜੀ। ਹਾਂਜੀ। ਹਾਂਜੀ।
ਇਹ ਉਮੀਦ ਹੈ ਤੇ ਬਹੁਤ ਸੋਹਣਾ। ਇਹਦੀ ਮਾਂ ਨੇ ਵੀ ਹੁਣ 15-16 ਕਿਲੋ ਦੁੱਧ ਸੀਗਾ, ਜੇ ਸਲਾਈ ਨਾ ਮਰਵਾਉਂਦੇ ਚਵਾਈ ਜਾਂਦੇ ਉਦੋਂ ਨਿਕਲ ਜਾਂਦਾ ਸੀ ਉਹਦਾ। ਹੁਣ ਗਾਹਾਂ ਨੂੰ ਸੈੱਟ ਕਰਾਂਗੇ। ਤੇ ਇਹ ਕੱਟੀ
ਇਹ ਆਪਣੇ HSV ਦੇ ਜੀਤ ਬੁੱਲ ਦੀ ਹੈਗੀ।
ਓਕੇ, ਠੀਕ ਹੈ। ਤੇ ਉਦੋਂ ਬਾਅਦ ਇਹ ਪਾਰਸ ਦੀ ਹੈਗੀ, ਉਹ ਮੱਝ ਨਾਲ ਹੀ।
ਇਹ ਪਾਰਸ ਦੀ ਹੈਗੀ। ਹਾਂਜੀ।
ਠੀਕ ਹੈ। ਤੇ ਉਦੋਂ ਬਾਅਦ ਬਈ ਇਹ ਗੋਪੀ ਬਣ ਆ ਗਈ।
ਇਹ ਗੋਪੀ ਵੰਨ। ਹਾਂਜੀ।
ਠੀਕ ਹੈ। ਆਹ ਨਾਲੇ ਤਾਂ ਇਹ ਚੱਲ ਬਰੀਡ ਚੱਲੀ ਜਾਂਦੇ ਆ, ਉਹ ਵੜਦੀ ਤਾਂ ਨਹੀਂ ਇਹ?
ਨਾ ਨਾ, ਇਹ ਤਾਂ ਵੜ,
ਠੀਕ ਹੈ। ਇਹ ਕਿਹੜੀ ਬਰੀਡ ਦੀ ਹੈਗੀ?
ਇਹ ਤਾਂ ਕੈਮਰਾ ਐ ਸਮਝੋ ਬਸ, ਇੱਕ ਤਰ੍ਹਾਂ ਦਾ ਕੈਮਰਾ ਹੀ ਹੈ।
ਅੱਛਾ, ਇਹ ਆਪਾਂ ਕੈਮਰਾ ਮੁਫਤ ਦਾ ਕੈਮਰਾ ਲੱਗਿਆ ਵਾ, ਜਾਣੀ ਕਿ ਵੀ ਬਿਜਲੀ ਨਹੀਂ ਖਾਂਦਾ, ਰੋਟੀ ਪਾਣੀ ਤਾਂ ਚੱਲ ਦੇਣਾ ਪਊਗਾ ਵਿਚਾਰੇ ਨੂੰ ਹਨਾ।
ਹਾਂ। ਨਾ ਨਾ, ਹਾਂ, ਕਿੰਨਾ ਕੁ ਖਰਚਾ ਖਾਂਦੀ ਉਦੋਂ ਵੱਧ।
ਇਹ ਤਾਂ ਹੀ ਤੈਨੂੰ ਪੁੱਛਿਆ ਸੀਗਾ ਕਿਉਂਕਿ ਇਹ ਸਾਡੇ ਮਗਰ ਬਹੁਤ ਪੈਂਦੀ ਸੀ ਨਾ, ਵੀ ਮੁੜ ਕੇ ਹੋਣਾ ਜੇ।
ਹਾਂਜੀ।
ਤੇ ਆ ਵੀ ਫੀਮੇਲ ਹੀ ਆ,
ਹਾਂਜੀ, ਨਾ
ਇਹ ਮੇਲ ਹੈ, ਇਹ ਸੁਫਰ ਹੈ।
ਇਹ ਸਫਰ ਹੈ।
ਤੇ ਇਹ ਕੱਟੀ ਬਈ
ਇਹ ਆ ਗਈ ਆਪਣੇ ਹਰੀਕਿਆਂ ਲਈ ਡਾਇਮੰਡ ਲਈ।
ਇਹ ਡਾਇਮੰਡ ਦੀ ਆ ਗਈ।
ਹਾਂਜੀ।
ਇਹ ਕਿਹੜੀ ਮੱਝ ਨਾਲ ਆਈ ਸੀ?
ਇਹ ਆਪਣੇ ਤੋਂ ਮੱਝ ਸੇਲ ਲੈ ਗਈ, ਆਪਣੇ ਮਿਸਤਰੀ ਲੈ ਗਏ ਸੀ।
ਓਕੇ ਓਕੇ,
ਇਹ ਉਧਰੋਂ ਆਈ ਸੀ ਬਾਰਡਰ ਤੋਂ, ਅਰਸ਼ ਨੀ ਮੁੰਡਾ ਹੈਗਾ।
ਹਾਂ ਹਾਂ, ਉਹਦੇ ਕੋਲੋਂ।
ਹਾਂਜੀ।
ਅੱਛਾ, ਉਹਦੇ ਮਗਰ ਆਈ ਸੀ ਇਹ।
ਹਾਂਜੀ।
ਠੀਕ ਹੈ, ਨਹੀਂ ਬਹੁਤ ਸੋਹਣੀ ਕੱਟੀ ਹੈ। ਤਾਂ ਜੋ ਅੰਦਰਲੀਆਂ ਵੀ ਦਿਖਾ ਦਈਏ ਆਪਾਂ ਤੇਰੇ ਵਾਲੀਆਂ ਗਾਵਾਂ, ਉਹ ਵੀ ਜਰਸੀ ਬਰੀਡ ਦੀਆਂ ਆ।
ਹਾਂਜੀ। ਉਹ ਵੀ ਜਰਸੀ ਦੀ। ਥੋੜਾ ਜਿਹਾ ਆਪਾਂ ਨੂੰ ਸ਼ੌਂਕ ਵੱਧਦਾ ਜਰਸੀ ਦਾ, ਕਿਉਂ ਫੈਟ ਚੰਗੀ ਰਹਿੰਦੀ ਇਹਨਾਂ ਦੀ ਦੂਜੀਆਂ।
ਕੋਮਲ, ਤੈਨੂੰ ਕਿਵੇਂ ਲੱਗਦਾ ਇਹ ਕੰਮ ਬਾਰੇ?
ਵਧੀਆ ਲੱਗਦਾ ਵੀਰੇ, ਆਪਦਾ ਕਰੀ ਜਾਂਦੇ ਆ, ਠੀਕ ਸਵਾਦ ਆਉਂਦਾ ਪੂਰਾ।
ਸਵਾਦ ਆਉਂਦਾ
ਹੁਣ ਥੋੜਾ ਜਿਹਾ ਵਾਧਾ ਹੋਣ ਲੱਗ ਗਿਆ।
ਵੀ ਆਪਦੇ ਕੰਮ? ਓਕੇ। ਹੁਣ ਆਹ ਕੱਖ ਕੁੱਖ ਮੱਕੀ ਮੁੱਕੀ ਦੇ ਤੁਹਾਡੀ ਕੁਤਰੀ ਪਈ ਆ, ਪੂਰੀ ਫੁੱਲ ਵੱਢੀ ਬੈਠੇ ਆ। ਕੱਲ ਤੱਕ ਦੇ ਕੱਖ
ਹਾਂ, ਕੱਲ ਸ਼ਾਮ ਤੱਕ ਦੇ।
ਕੱਲ ਸ਼ਾਮ ਤੱਕ ਦੇ, ਕੱਲ ਨੂੰ ਜਾਣੀ ਕਿ ਸ਼ਾਮ ਨੂੰ ਢੇਰੀ ਇੱਥੇ ਆ ਜਾਣੀ ਆ, ਤੜਕੇ ਆ ਜਾਣੀ ਆ।
ਨਾ, ਤੜਕੇ ਆ ਜਾਣੀ। ਹਾਂਜੀ।
ਠੀਕ ਹੈ। ਇਹ ਸਾਰਾ ਕੰਮ ਤੁਸੀਂ ਆਪਦੇ ਹੱਥੀਂ ਕਰਦੇ ਆ ਹਨਾ?
ਹਾਂਜੀ ਵੀਰੇ।
ਠੀਕ ਹੈ।
ਇਹ ਵੀ ਆਪਣੀ ਪਹਿਲਾਂ ਸੂਈ ਸੀ, 18 ਲੀਟਰ ਤੇ ਚੱਲੀ ਹੈ ਪਹਿਲਾਂ, ਹੁਣ ਇਹ ਵੀ ਡਰਾਈ ਕਰਨੀ ਹੈ।
ਅੱਛਾ, ਇਹ ਪਹਿਲਾਂ 18 ਕੁ ਲੀਟਰ ਦਿੰਦੀ ਸੀ, ਹੁਣ ਡਰਾਈ ਕਰ ਦੇਣੀ ਆਪਾਂ ਇਹ।
ਆਹ ਜੀ ਆਪਣੀ ਇਹ ਚੱਲਦੀ ਹੈ 25 ਤੋਂ ਵੱਧ।
ਓਕੇ।
ਇਹ ਹੁਣ ਕਰੀ ਹੋਈ ਹੈ ਡਰਾਈ, ਇਹਦੇ 2 ਕੁ ਮਹੀਨੇ ਰਹਿ ਗਏ ਬਸ।
ਅੱਛਾ, ਇਹਦੇ 2 ਕੁ ਮਹੀਨੇ ਰਹਿ ਗਏ, 25 ਕਿਲੋ ਦਿੰਦੀ ਸੀ।
ਹਾਂਜੀ।
ਇਹ ਕ੍ਰਾਸ ਦੀ ਸੀ?
ਇਹ ਕ੍ਰਾਸ, ਇਹਦੀ ਮਾਂ ਸਾਹੀਵਾਲ ਸੀ, ਉਹ ਸੂਏ 'ਚ ਐਕਸਪਾਇਰ ਹੋ ਗਈ ਸੀ, ਉਸ ਤੋਂ ਬਾਅਦ ਆਪ ਪਾਲੀ ਇਹ ਆਪ।
ਅੱਛਾ, ਜਰਸੀ, ਆਪ ਪਿਓ ਜਰਸੀ ਸੀ?
ਪਿਓ ਸੀਮਨ ਜਰਸੀ ਲਾਇਆ ਸੀ।
ਓਕੇ, ਚਲੋ ਵਧੀਆ ਗੱਲ ਹੈ।
ਹਾਂ।
ਹਨਾ, ਤੇ ਹੁਣ ਮਤਲਬ ਨਾਲੇ ਤੂੰ ਪਸ਼ੂ ਡਰਾਈ ਕਰੀ ਬੈਠਾ, ਖਰਚਾ ਖੁਰਚਾ ਤਾਂ ਪਸ਼ੂ ਕੱਢਦੇ ਆਪ ਹੀ?
ਕੱਢੀ ਜਾਂਦੇ, ਆਪਣੇ ਕੋਲ ਹੈਗੀਆਂ ਦੋ ਗਾਈਆਂ, ਫੇਰ ਵੀ ਆਪਣਾ ਗਾਈਆਂ ਦਾ ਪੈ ਜਾਂਦਾ, ਹੁਣ ਕਿਵੇਂ ਡਰਾਈ ਆ ਤਾਂ ਵੀ 20 ਕੁ ਲੀਟਰ ਪਾ ਦਿੰਦੇ ਆ ਇੱਕ ਟਾਈਮ ਦਾ, ਤੇ ਮੱਝਾਂ ਦਾ ਪੈ ਜਾਂਦਾ 10 ਕੁ ਦੇ ਲਵੇ।
ਅੱਛਾ, ਠੀਕ ਹੈ। 10 ਕੁ ਲੀਟਰ ਦੇ। ਜਦੋਂ ਪੂਰਾ ਵਧੀਆ ਤੂੰ ਸੂਆ ਪੈ ਜਾਂਦਾ ਕੋਮਲ, ਉਦੋਂ ਕਿੰਨਾ ਦੁੱਧ ਪੈ ਜਾਂਦਾ?
ਉਦੋਂ ਆਪਣਾ ਵਗ ਜਾਂਦਾ, ਉਦੋਂ ਆਪਣਾ ਵਗ ਜਾਂਦਾ, ਗਾਈਆਂ ਦਾ 50 ਤੇ ਵਗ ਜਾਂਦਾ ਹੈਗਾ, 50 ਤੋਂ ਟੱਪ ਜਾਂਦਾ, ਤੇ ਮੱਝਾਂ ਦਾ ਆਪਣਾ 16 17 ਤੇ ਰਹਿ ਜਾਂਦਾ।
ਹਾਂ, ਠੀਕ ਆ, ਉਹ ਮੱਝਾਂ ਦਾ ਘਰੇ ਵੀ ਰੱਖਦੇ ਹੋਵੋਗੇ ਨਾ?
ਬਾਕੀ ਬੱਚੇ ਆਪਾਂ ਮੱਝਾਂ ਦੀ ਪਾਲਦੇ ਹਾਂ।
ਠੀਕ ਆ, ਬੱਚੇ ਮੱਝਾਂ ਦੇ ਪਾਲਦੇ ਆ। ਠੀਕ ਹੈ, ਤਕਰੀਬਨ ਉਦੋਂ ਫਿਰ ਦੁੱਧ ਦੇ ਵਿੱਚੋਂ ਕਿੰਨੇ ਪੈਸੇ ਬਚਾ ਲੈਂਦਾ ਖਰਚ?
ਉਦੋਂ ਆਪਣਾ ਹਫ਼ਤੇ ਦਾ ਹੋ ਜਾਂਦਾ ਗਾ 17-18 ਹਜ਼ਾਰ ਦਾ ਇੱਕ ਪਾਸੇ, ਆਪਾਂ ਦੋ ਦੋ ਡੈਰੀਆਂ 'ਚ ਪਾਉਣੇ ਆ।
ਅੱਛਾ, ਠੀਕ ਹੈ, ਇੱਕ ਪਾਸੇ 17-18 ਹਜ਼ਾਰ ਦਾ ਆ ਜਾਂਦਾ, ਯਾਨੀ ਕਿ 30-35 ਹਜ਼ਾਰ ਦਾ ਹੋ ਜਾਂਦਾ ਦੁੱਧ ਹਫ਼ਤੇ ਦਾ, 10 ਦਿਨਾਂ ਦਾ।
ਹਾਂਜੀ, ਹਫ਼ਤੇ। ਹਾਂ,
ਤਾਂ ਉਹਦੇ ਚ ਕਿੰਨਾ ਖਰਚਾ ਕਰ ਦੇਣਾ ਫਿਰ 10 ਦਿਨਾਂ 'ਚ?
10 ਦਿਨਾਂ 'ਚ 2 ਹਫ਼ਤੇ ਇੱਧਰ ਕੱਢ ਕੇ ਇੱਕ ਹਫ਼ਤਾ ਆਪਾਂ ਨੂੰ ਬਚ ਜਾਂਦਾ ਹੈਗਾ।
ਅੱਛਾ, 2 ਹਫ਼ਤੇ ਮਤਲਬ ਕੱਢ ਦਈਏ ਆਪਾਂ ਖਰਚੇ ਦੇ, ਤੇ ਜਿਹੜਾ ਇੱਕ ਹਫ਼ਤਾ ਯਾਨੀ ਕਿ ਉਹੀ 34-35 ਹਜ਼ਾਰ ਬਚ ਜਾਂਦਾ ਇੰਨੇ ਪਸ਼ੂਆਂ 'ਚ।
ਹਾਂ ਹਾਂ, ਬਚ ਜਾਂਦਾ।
ਨਹੀਂ, ਬਹੁਤ ਵਧੀਆ ਕੋਮਲ, ਠੀਕ ਹੈ। ਤਾਂ ਵਧੀਆ, ਨਾਲੇ ਤੁਸੀਂ ਘਰੇ ਬਈ ਆਪਦਾ ਕੰਮ ਆ ਨਾ, ਹੁਣ ਸਾਰਾ ਕੰਮ ਕੁੰਮ ਆਪ ਕਰਦੇ ਆ, ਨਾਲੇ ਖੇਤੀਬਾੜੀ ਕਰਦੇ ਆ, ਨਾਲੇ ਚੱਲ ਪਸ਼ੂਆਂ ਦਾ।
ਹਾਂਜੀ ਹਾਂਜੀ
ਇੱਕ ਚੀਜ਼ ਇਹ ਵੀ ਤੇਰੀ ਵਧੀਆ ਲੱਗੀ ਵੀ ਤੂੰ ਹੌਲੀ ਹੌਲੀ ਆਪਦੇ ਤੋਂ ਹੌਲੀ ਹੌਲੀ ਬਰੀਡ ਤਿਆਰ ਕਰੀ ਜਾਂਦਾ, ਗਾਹਾਂ ਦੀ ਗਾਹਾਂ ਟੀਕੇ ਚੰਗੇ ਲਾਉਣਾ, ਨਸਲ ਦਾ ਬੱਚਾ ਹਨਾ, ਜਿਵੇਂ ਉਹ ਚੀਜ਼ ਦਾ ਕਰਕੇ ਹੁਣ ਮਤਲਬ ਇਹ ਚੀਜ਼ ਨਾਲ ਵੀ ਬੰਦਾ ਤਰੱਕੀ ਕਰਦਾ ਵੀ ਨਾਲ ਤਾਂ ਹੌਲੀ ਹੌਲੀ ਵਧੀ ਜਾਂਦਾ ਬੰਦਾ, ਕਿਉਂਕਿ ਵਧਣ ਨੂੰ ਤਾਂ ਹੁਣ ਊਂ ਵੀ ਵੈਸੇ ਵੀ ਰੱਬ ਦੀ ਕਿਰਪਾ ਨਾਲ ਤੁਹਾਡੇ ਤੇ, ਹਾਂ, ਜ਼ਮੀਨ ਜਾਇਦਾਦ ਵੀ ਵਧੀਆ ਹੈਗੀ ਆ, ਘਰ-ਬਾਰ ਚੰਗਾ।
ਹਾਂਜੀ, ਚੰਗੇ ਲਾ। ਹਾਂਜੀ ਹਾਂਜੀ, ਉਹ ਵੀ ਹਾਂ ਹਾਂਜੀ
ਲੇਕਿਨ ਪਰ ਇੱਕ ਜਿਵੇਂ ਕਰੇਜ ਆ, ਜਿਵੇਂ ਤੂੰ ਦੱਸਦਾ ਨਾ ਵੀ ਮੈਂ ਬਾਈ ਇੱਕ ਵੱਖਰਾ ਜਿਹਾ ਬਸ ਉਹੀ ਜਿਵੇਂ ਆਪਾਂ ਕਹਿੰਦੇ ਨਾ ਵੀ ਘਰੇ ਵੀ ਭਾਈ ਮੁੰਡੇ ਹੀ ਕਰੀ ਜਾਂਦਾ, ਮੁੰਡੇ ਹੀ ਬਣਾਈ ਜਾਂਦਾ ਹਨਾ, ਮਾਂ ਪਿਓ ਨੂੰ ਵੀ ਮਾਣ ਹੁੰਦਾ, ਤਾਂ ਉਵੇਂ ਬੰਦਾ ਫਿਰ ਹੌਲੀ ਹੌਲੀ ਢੰਗ ਜੇ ਨਾਲ ਵਧੀ ਜਾਂਦਾ ਇਹ ਫਾਰਮ ਦੇ ਵਿੱਚ।
ਹਾਂਜੀ ਹਾਂਜੀ, ਚੱਲੀ ਜਾਂਦਾ, ਵਧੀਆ ਜਾਂਦਾ ਗਾ। ਬਾਕੀ ਆਪਣੇ ਬੱਚੇ ਸੇਲ ਵੀ ਹੋ ਜਾਂਦੇ, ਲੈ ਵੀ ਜਾਂਦੇ।
ਹਾਂ ਹਾਂ।
ਐਤਕੀ ਜਰਸੀ ਦੀਆਂ ਫੀਮੇਲਾਂ ਲੈ ਗਈ ਆਪਣੀ,
ਅੱਛਾ, ਜਰਸੀ ਦਾ, ਠੀਕ।
ਸਾਰੀਆਂ ਹੀ ਬਾਕੀ।
ਅੱਛਾ ਜੀ, ਚੱਲ ਕੋਈ ਗੱਲ ਨਹੀਂ ਫਿਰ, ਕਹਿੰਦੇ ਹੁੰਦੇ ਆ ਵੀ ਫਾਰਮ 'ਚ ਨਫੇ ਨੁਕਸਾਨ ਦਾ ਤੁਹਾਨੂੰ ਪਤਾ ਨਾਲ ਹੀ ਹੁੰਦਾ।
ਹਾਂ, ਨਾ ਨਾ, ਵੀ ਸੇਲ ਹੋ ਗਈਆਂ ਆਪਣੇ ਤੋਂ, ਲੈ ਲੈ ਜਾਂਦੇ ਆਪਣੇ ਤੋਂ ਮਿੱਤਰ ਪਿਆਰੇ।
ਅੱਛਾ, ਸੇਲ ਹੋ ਗਈਆਂ। ਅੱਛਾ, ਠੀਕ ਹੈ, ਊਂ ਲੈ ਗਏ।
ਹਾਂਜੀ
ਠੀਕ ਹੈ। ਅੱਛਾ, ਮੈਂ ਇੱਧਰ ਖੜਕਾਇਆ ਥੋੜਾ ਸੀਗਾ ਨਾ ਮੈਂ, ਹਾਂ, ਮੇਰਾ ਧਿਆਨ ਉਧਰ ਹੋ ਗਿਆ।
ਹਾਂਜੀ, ਤਾਂ ਕਰਕੇ।
ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਨੰਬਰ ਬੋਲੀ ਤੇਰਾ।
9501912433, 019 12433।
95 019 12433। ਤੇ ਇਹ ਕੋਮਲ ਦਾ ਨੰਬਰ ਹੈ ਬਾਈ, ਤੇ ਮਾਨਸਾ ਜ਼ਿਲ੍ਹਾ ਪੈ ਜਾਂਦਾ, ਪਿੰਡ ਇਹਨਾਂ ਦਾ ਰੱਲਾ ਆ ਜਾਂਦਾ, ਸੜਕ ਦੇ ਉੱਪਰ ਹੀ ਇਹਨਾਂ ਦਾ ਘਰ ਆ ਜਾਂਦੇ ਆ। ਠੀਕ ਹੈ।
ਇਹ ਬਰਨਾਲਾ ਮਾਨਸਾ ਹਾਈਵੇ, ਇਹ ਹਾਈਵੇ ਤੇ ਆ ਜਾਂਦਾ।
ਹਾਂ, ਬਰਨਾਲਾ, ਹਾਂ, ਮਾਨਸਾ, ਹਾਂ, ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।